ਉਹ ਕਿਨਾਰੇ ਤੇ।
ਸਿੰਘ ਅੱਜ ਕੀ ਗੱਲ ਕੀ ਹੋਈ ਹੈ?
ਅੱਜ ਗੱਲ ਇਹ ਹੋਈ ਹੈ ਜੀ, ਇਹ ਸਾਡੀ ਜ਼ਮੀਨ ਹੈ ਜੀ ਪੰਜ ਕਨਾਲਾਂ ਸਤਾਰਾਂ ਮਰਲੇ ਰੌਲੀ ਰੋਡ ਤੇ, ਠੀਕ ਹੈ ਜੀ। ਅਸੀਂ ਉਹ ਚ ਮਾਲਕ ਹਾਂ ਜੀ, ਜਮਾਬੰਦੀ ਚ ਮਾਲਕ ਹਾਂ ਜੀ। ਕੋਰਟ ਨੇ ਸਾਨੂੰ ਮਾਲਕ ਕਿਹਾ ਜੀ। ਇੱਥੇ ਮੋਗੇ ਦਾ ਸੁਭਾਸ਼ ਸਹਿਗਲ ਆ ਜੀ ਤੇ ਉਹਦਾ ਮੁੰਡਾ ਜੀ ਮੰਨਾ ਸਹਿਗਲ। ਇਹ ਸਾ- ਇਹ ਕਹਿੰਦੇ ਜੀ ਜ਼ਮੀਨ ਸਾਡੀ ਆ, ਕਾਗਜ਼ ਉਹਨਾਂ ਕੋਲੇ ਕੋਈ ਵੀ ਨਹੀਂ ਜੀ। ਅਸੀਂ ਕਾਗਜ਼ੀ ਪੱਤਰੀ ਮਾਲਕ ਹਾਂ ਜੀ। ਤਹਿਸੀਲਦਾਰ ਐਸਡੀਐਮ ਸਾਹਿਬ ਨੇ ਸਾਨੂੰ ਕਬਜ਼ਾ ਦਿੱਤਾ ਜੀ। ਮੋਗਾ ਕੋਰਟ 'ਚ ਸਾਡਾ ਸਟੇ ਹੈ ਜੀ। ਹੁਣ ਦੋ ਤਿੰਨ ਦਿਨਾਂ ਦੀ ਗੱਲ ਆ ਜੀ, ਹਾਈ ਕੋਰਟ ਨੇ ਸਾਡੇ ਪੱਖ 'ਚ ਫੈਸਲਾ ਕੀਤਾ ਜੀ। ਉਸ ਰੰਜਿਸ਼ ਨੂੰ ਚੱਲਦੇ ਜੀ ਸੁਭਾਸ਼ ਸਹਿਗਲ, ਉਹਦਾ ਮੁੰਡਾ ਜੀ ਅਮਿਤ ਸਹਿਗਲ ਉਰਫ ਮੰਨਾ ਸਹਿਗਲ, ਇਹਨਾਂ ਨੇ ਜੀ ਸਾਡੀ ਗੱਡੀ ਭੰਨੀ ਹੈ ਜੀ। ਮੇਰਾ ਲਾਇਸੈਂਸੀ ਹਥਿਆਰ ਜੀ, ਇਹ ਵੀਹ ਬੰਦੇ ਸੀਗੇ ਜੀ, ਗੱਡੀ ਦੇ ਸ਼ੀਸ਼ੇ ਭੰਨਤੇ ਜੀ, ਬੁਰਾ ਹਾਲ ਜੀ। ਇਹਨਾਂ ਨੇ ਮੇਰਾ ਲਾਇਸੈਂਸੀ ਹਥਿਆਰ ਗੱਡੀ 'ਚ ਪਿਆ ਸੀ ਜੀ, ਇਹ ਖੋਹ ਕੇ ਲੈ ਗਏ ਤੇ ਸਾਨੂੰ ਬਸ ਜੀ ਅਸੀਂ ਮਰਨੋਂ ਬਚੇ ਆ ਜੀ। ਜੇ ਅਸੀਂ ਗੱਡੀ 'ਚ ਉੱਤਰ ਖੜਦੇ, ਹੋ ਸਕਦਾ ਸਾਨੂੰ ਮਾਰ ਜਾਂਦੇ ਜੀ।
ਕੀ ਰੌਲਾ ਕੀ ਹੈ ਤੁਹਾਡਾ?
ਰੌਲਾ ਸਾ- ਹਾਂਜੀ, ਮੇਰੇ ਨਾਲ ਮੇਰੇ ਚਾਚਾ ਜੀ ਸਰਦਾਰ ਨਿਰਮਲ ਸਿੰਘ, ਇਹਨਾਂ ਦੇ ਜ਼ਿਆਦਾ ਸੱਟਾਂ ਵੱਜੀਆਂ ਜੀ, ਮੇਰੇ ਥੋੜੀਆਂ ਘੱਟ ਵੱਜੀਆਂ ਜੀ।
ਤੁਹਾਡੇ ਨਾਲ ਕੌਣ ਸੀ?
ਸਾਨੂੰ ਬਾਈ ਜੀ ਮਰਨੋਂ ਬਚੇ ਜੀ ਅੱਜ।
ਰੌਲਾ ਕੀ ਸੀਗਾ?
ਮਰਨ ਅ, ਰੌਲਾ ਜ਼ਮੀਨ ਦਾ ਜੀ ਸਾਡੀ ਦਾ। ਇਹ ਕਹਿੰਦੇ ਜ਼ਮੀਨ ਤੁਹਾਨੂੰ ਵੜਨ ਨਹੀਂ ਦੇਣਾ ਜੀ, ਜ਼ਮੀਨ ਸਾਡੀ ਹੈ ਜੀ, ਕਾਗਜ਼ੀ ਪੱਤਰੀ ਜ਼ਮੀਨ ਸਾਡੀ ਹੈ ਜੀ। ਕੋਰਟ ਨੇ ਅਸੀਂ ਮਾਲਕ ਕਿਹਾ ਜੀ, ਕੋਰਟ ਨੇ ਸਾਨੂੰ, ਠੀਕ ਹੈ ਜੀ, ਹਾਈ ਕੋਰਟ ਨੇ ਸਾਡੇ ਹੱਕ 'ਚ ਕੀਤਾ। ਉਸ ਚੜ ਮਾਰੇ ਇਹਨਾਂ ਨੇ ਸਾਡੀ ਗੱਡੀ ਭੰਨਤੀ, ਨਾਲੇ ਸਾਡੇ ਸੱਟਾਂ ਮਾਰੀਆਂ, ਨਾਲੇ ਹਥਿਆਰ ਲੈ ਗਏ ਜੀ ਖੋਹ ਕੇ।
ਇਹ ਰਣਧੀਰ ਸਿੰਘ ਕੌਣ ਹੈ?
ਰਣਧੀਰ ਸਿੰਘ ਜੀ ਸਾਡਾ ਜ਼ਮੀਨ ਦੇ ਨਾਲ ਜ਼ਮੀਨ ਹੈ ਜੀ ਉਹਦੀ। ਰਣਧੀਰ ਸਿੰਘ ਉਹ ਕੈਨੇਡਾ ਬੈਠਾ ਜੀ, ਮਰਨ ਦੀ ਹਾਲਾਤ 'ਚ ਆ। ਉਹਨਾਂ ਨੇ ਇਹਨੂੰ ਸੁਭਾਸ਼ ਸਹਿਗਲ ਨੂੰ ਪਾਵਰ ਆਫ ਅਟਾਰਨੀ ਦਿੱਤੀ ਹੋਈ ਹੈ ਜੀ।
ਤੁਹਾਡੀ ਜਗ੍ਹਾ ਤੇ ਵੀ ਦਿੱਤੀ ਪਾਵਰ ਅਟਾਰਨੀ?
ਨਹੀਂ, ਸਾਡੀ ਜਗ੍ਹਾ ਤੇ ਨਹੀਂ ਦਿੱਤੀ ਜੀ।
ਉਹ ਕਹਿੰਦੇ ਸਾਡੇ ਕੋਲ ਸਾਰੀ ਜਗ੍ਹਾ।
ਉਹ ਤਾਂ ਕਹਿੰਦੇ ਉਸੇ ਜਗ੍ਹਾ ਦਾ ਰੌਲਾ ਜਿਹਦੀ ਪਾਵਰ ਆਫ ਅਟਾਰਨੀ।
ਨਹੀਂ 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 ਨਹੀਂ, ਉਹਨੇ ਉਹਨੇ ਕੇਸ ਦੇਖਣ ਦੀ ਪਾਵਰ ਪਾਵਰ ਅਟਾਰਨੀ ਦਿੱਤੀ ਹੈ ਜੀ।
ਉਹ ਕਹਿੰਦੇ ਜਿਹੜੀ ਜਗ੍ਹਾ ਦੀ ਪਾਵਰ ਅਟਾਰਨੀ ਆ।
ਮਾਲਕ ਤਾਂ ਅਸੀਂ ਹੈ ਜੀ ਉਸ ਜਗ੍ਹਾ ਦੀ, ਉਹਨੂੰ ਪਾਵਰ ਅਟਾਰਨੀ ਕਿਵੇਂ ਮਿਲ ਜੂਗੀ ਜੀ?
ਨਹੀਂ ਨਹੀਂ, ਜਿਹੜੀ ਰਣਧੀਰ ਦੀ ਜਗ੍ਹਾ ਹੈ, ਉਹ ਲੈ ਕੇ ਰੌਲਾ ਪਿਆ ਕਹਿੰਦੇ।
ਹਾਂਜੀ,
ਰਣਧੀਰ ਵਾਲੀ ਜਗ੍ਹਾ ਦਾ ਰੌਲਾ ਪਿਆ।
ਰਣਧੀਰ ਵਾਲੀ ਜਗ੍ਹਾ ਦਾ ਨਹੀਂ ਰੌਲਾ ਪਿਆ ਜੀ। ਇਹ ਜਗ੍ਹਾ ਜੀ ਅਸੀਂ ਜਿਹਤੋਂ ਲਈ ਹੈ ਜੀ, ਇਹ ਜੱਦੀ ਮਾਲਕੀ ਸੀ। ਉਹਨਾਂ ਨੇ ਤਕਸੀਮ ਕਰਾ ਕੇ ਪੈਲੀ ਸਾਨੂੰ ਵੇਚੀ ਹੈ ਜੀ। ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ ਨੇ ਕਬਜ਼ਾ ਸਾਨੂੰ ਇੱਥੇ ਟੰਬੇ ਲਵਾਏ ਜੀ। ਅਸੀਂ ਫੇਰ ਇੱਥੇ ਪੈਲੀ 'ਚ ਅਸੀਂ ਟੰਬੇ ਲਾਏ ਆ ਜੀ। ਉਹਨਾਂ ਨੇ ਸਾਡੇ ਟੰਬੇ ਪਹਿਲੀਆਂ 'ਚ ਪੱਟਤੇ ਜੀ, ਉਦੋਂ ਵੀ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ। ਅੱਜ ਸਵੇਰੇ ਇਹਨਾਂ ਨੇ ਜ਼ਮੀਨ 'ਚ ਪਾਣੀ ਛੱਡਿਆ ਜੀ, ਉਦੋਂ ਵੀ ਮੈਂ ਡੀਐਸਪੀ ਸਾਹਿਬ ਨੂੰ ਫੋਨ ਕੀਤਾ, ਐਸਐਚਓ ਸਾਹਿਬ ਨੂੰ ਫੋਨ ਕੀਤਾ, ਇੱਕ ਸੌ ਬਾਰਾਂ ਤੇ ਕਾਲ ਵੀ ਕੀਤੀ ਜੀ। ਠੀਕ ਹੈ।
ਤੇ ਜਿਹੜੇ ਜਿਹੜੇ ਐਨ ਆਰ I Randhir Singh ਹੈ, ਉਸ ਜ਼ਮੀਨ ਨਾਲ ਤਾਂ ਤੁਹਾਡਾ ਕੋਈ ਲੈਣਾ ਦੇਣਾ ਨਹੀਂ?
ਹਾਂਜੀ, ਆਪਣਾ ਉਹਨਾਂ ਦੀ ਜ਼ਮੀਨ ਨਾਲ ਕੋਈ ਲੈਣਾ ਦੇਣਾ ਨਹੀਂ ਜੀ।
ਤੁਹਾਡੇ ਨਾਲ ਹੈ ਜ਼ਮੀਨ ਉਹ?
ਹਾਂਜੀ, ਸਾਡੇ ਨਾਲ ਜ਼ਮੀਨ ਹੈ ਜੀ।
ਇਹ ਫਿਰ ਤੁਹਾਡੇ ਤੇ ਕਿਵੇਂ?
ਇਹ ਤਾਂ ਉਸੇ ਜ਼ਮੀਨ ਦੇ ਕਲੇਮ ਕਰਦੇ ਕਿ ਉਸ ਜ਼ਮੀਨ ਨੂੰ ਲੈ ਕੇ।
ਕਾਗਜ਼ ਲਿਆਓ ਜੀ, ਕਾਗਜ਼ ਜਿੱਥੇ ਵੀ ਅਸੀਂ ਦਰਖਾਸਤ ਦਿੰਦੇ ਹਾਂ ਜੀ, ਕਿਤੇ ਨਹੀਂ ਆਉਂਦੇ ਜਾਂਦੇ ਜੀ, ਨਾ ਕਾਗਜ਼ ਲੈ ਕੇ ਆਉਂਦੇ ਜੀ। ਕਾਗਜ਼ ਇੱਕ ਵੀ ਹੈ ਨਹੀਂ ਇਹਨਾਂ ਕੋਲੇ ਪਾਵਰ ਅਟਾਰਨੀ ਤੋਂ ਸਿਵਾਏ ਜੀ।
ਅੱਜ ਕਿਵੇਂ ਪਹੁੰਚੇ ਫਿਰ ਉੱਥੇ?
ਅੱਜ ਪਹੁੰਚੇ, ਇਹ ਸਾਡਾ ਪਿੱਛਾ ਕਿਤੇ ਕਰਦੇ ਹੋਣੇ ਪਹਿਲੀਆਂ 'ਚ ਜੀ। ਮੈਂ ਐਸਐਚਓ ਸਾਹਿਬ ਨੂੰ ਵੀ ਉਦੋਂ ਫੋਨ ਕੀਤਾ ਜੀ, ਮੈਂ ਕਿਹਾ ਐਸਐਚਓ ਸਾਹਿਬ ਸਾਡੇ ਮਗਰ ਲੱਗੇ, ਸਾਨੂੰ ਮਾਰ ਦੇਣਗੇ ਜੀ। ਜਦੋਂ ਸਾਡੀ ਗੱਡੀ ਤੇ ਹਮਲਾ ਹੁੰਦਾ ਜੀ, ਉਦੋਂ ਵੀ ਐਸਐਚਓ ਸਾਹਿਬ ਦਾ ਫੋਨ ਹੋਲਡ ਪਿਆ ਸੀਗਾ ਜੀ, ਜਦੋਂ ਇਹਨਾਂ ਨੇ ਗੱਡੀ ਤੇ ਹਮਲਾ ਕੀਤਾ ਜੀ।
ਉਹਨਾਂ ਦਾ ਕਹਿਣਾ ਹੈਗਾ ਕਿ ਸਾਨੂੰ ਅੱਜ ਐਸਐਚਓ ਸਾਹਿਬ ਨੇ ਚਾਰ ਵਜੇ ਥਾਣੇ ਬੁਲਾਇਆ ਸੀ, ਥਾਣੇ ਮਹਿਣੇ ਆ ਰਹੇ ਤੇ ਜਦੋਂ ਅਸੀਂ ਉਹ ਸੜਕ ਤੋਂ ਨਿਕਲੇ ਤੇ ਇਹ ਨਿਰਮਲ ਸਿੰਘ ਹੋਣੀ ਸਾਡੀ ਜਗ੍ਹਾ ਦੇ ਉੱਤੇ ਖੜੇ ਸੀਗੇ ਔਰ ਇਹਨਾਂ ਨੇ ਸਾਨੂੰ ਦੇਖ ਕੇ ਸਾਡੇ ਤੇ ਫਾਇਰਿੰਗ ਕੀਤੀ।
ਬੁਲਾਇਆ ਸੀ ਜੀ। ਜਵਾਨੀ ਗੁਲਾਮੀ ਤਾਂ ਜੀ ਸਾਰੇ ਕਹਿ ਦੇਣਗੇ, ਮੇਰਾ ਮੈਂ ਕਹਿ ਦੂੰਗਾ ਜੀ ਇਹ ਸਰਕਾਰੀ ਹਸਪਤਾਲ ਮੇਰਾ ਜੀ, ਜਦੋਂ ਕਾਗਜ਼ ਕੋਈ ਨਹੀਂ ਜੀ। ਕਾਗਜ਼ ਸਾਡੇ ਕੋਲੇ, ਅਸੀਂ ਐਸਐਚਓ ਸਾਹਿਬ ਨੂੰ ਕਾਗਜ਼ ਦੇ ਕੇ ਆਏ ਹਾਂ ਜੀ, ਆ ਸਾਡੇ ਕਾਗਜ਼ ਆ ਜੀ, ਜੇ ਅਸੀਂ ਗਲਤ ਆ ਠੀਕ ਹੈ ਜੀ ਸਾਨੂੰ ਦੱਸ ਦਿਓ ਜੇ ਇਹ ਗਲਤ ਆ ਜੀ। ਅੱਗੇ ਵੀ ਦਸ ਪੰਚਾਇਤਾਂ ਹੋਈਆਂ ਜੀ, ਡੀਐਸਪੀ ਧਰਮਕੋਟ ਸਾਹਿਬ ਦੇ ਹੋਈ ਹੈ ਜੀ, ਉੱਥੇ ਵੀ ਇਹ ਕੋਈ ਕਾਗਜ਼ ਨਹੀਂ ਲੈ ਕੇ ਪਹੁੰਚੇ, ਉੱਥੇ ਡੀਐਸਪੀ ਸਾਹਿਬ ਨੂੰ ਇਹ ਲਿਖਤੀ ਦੇ ਕੇ ਆਏ ਆ ਜੀ ਅਸੀਂ ਜ਼ਮੀਨ 'ਚ ਨਹੀਂ ਵੜਾਂਗੇ।
ਉਹਨਾਂ ਦਾ ਕਹਿਣਾ ਜੀ ਸਾਡੀ ਗੱਡੀ ਦੇ ਉੱਤੇ ਇਹਨਾਂ ਨੇ ਫਾਇਰਿੰਗ ਕੀਤੀ ਹੈ ਔਰ ਅਸੀਂ ਸਾਡੀਆਂ ਬਾਰੀਆਂ ਖੁੱਲੀਆਂ ਸੀ, ਅਸੀਂ ਭੱਜ ਕੇ ਜਾਨ ਬਚਾਈ ਆ।
ਅੱਛਾ ਜੀ, ਫਾਇਰ ਕਰਦੇ ਜੀ। ਮੈਂ ਮੈਂ ਇਹ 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 ਵੀਹ ਜਾਣੇ ਜੀ, ਅਸੀਂ ਦੋ ਜਾਣੇ, ਅਸੀਂ ਤਾਂ ਗੱਡੀ ਚੋਂ ਨਹੀਂ ਨਿਕਲੇ ਜੀ, ਅਸੀਂ ਤਾਂ ਮਸਾਂ ਜਾਨ ਬਚਾਈ ਜੀ ਆਪਦੀ। ਮੈਂ ਐਸਐਚਓ ਸਾਹਿਬ ਨੂੰ ਫੋਨ ਕੀਤਾ ਜੀ, ਮੈਂ ਕਿਹਾ ਐਸਐਚਓ ਸਾਹਿਬ ਸਾਨੂੰ ਮਾਰ ਦੇਣਗੇ, ਸਾਡੀ ਗੱਡੀ ਦੇ ਮਗਰ ਫਾਇਰ ਕਰਦੇ ਆਉਂਦੇ ਆ ਜੀ।
ਉਹਨਾਂ ਕੋਲ ਵੀ ਵੈਪਨ ਸੀਗੇ?
ਵੈਪਨ ਹੈਗੇ ਸੀ, ਫਾਇਰ ਕਰਦੇ ਆਉਂਦੇ ਸੀ ਜੀ।
ਤੁਹਾਡੇ ਕੋਲ ਵੀ ਵੈਪਨ ਸੀਗਾ?
ਸਾਡੇ ਕੋਲੇ ਵੈਪਨ, ਸਾਡਾ ਤਾਂ ਗੱਡੀ 'ਚ ਪਿਆ ਵੈਪਨ, ਸਾਨੂੰ ਸੁੱਝੇ ਹੀ ਕੁਛ ਨਹੀਂ ਜੀ।
ਪੁਲਿਸ ਨੇ
ਸਾਡੀ ਗੱਡੀ ਤੇ ਜਦੋਂ ਇਹਨਾਂ ਨੇ ਸ਼ੀਸ਼ੇ ਭੰਨੇ ਜੀ, ਉਹ ਗੱਡੀ 'ਚ ਹਨੇਰਾ ਹੋ ਗਿਆ ਜੀ ਇੱਕਦਮ, ਸਾਨੂੰ ਸੁੱਝੇ ਕੁਛ ਨਹੀਂ। ਸਾਡੀ ਗੱਡੀ 'ਚੋਂ ਵੈਪਨ ਆਏ, ਹੱਥ ਪਾ ਕੇ ਖਿੱਚ ਕੇ ਲੈ ਕੇ ਗਏ ਜੀ ਵੈਪਨ। ਇਹ ਨਹੀਂ ਜੀ, ਸਾਨੂੰ ਨਹੀਂ ਪਤਾ ਕਿੱਥੋਂ ਬਰਾਮਦ ਹੋਇਆ ਜੀ, ਸਾਡੇ ਤੋਂ ਇਹ ਗੱਡੀ 'ਚ ਵੈਪਨ ਖੋਹ ਕੇ ਲੈ ਕੇ ਗਏ ਜੀ।
ਵੈਪਨ ਕਹਿੰਦੇ ਖੇਤਾਂ 'ਚੋਂ ਬਰਾਮਦ ਕੀਤਾ।
ਤੁਹਾਡੇ ਕੋਲ ਵੈਪਨ ਕਿਹੜਾ ਸੀਗਾ?
ਸਾਡੇ ਮੇਰੇ ਕੋਲ ਬੱਤੀ ਬੋਰ ਰਿਵਾਲਵਰ ਸੀਗਾ ਜੀ, ਲਾਇਸੈਂਸੀ ਵੈਪਨ ਹੈ ਜੀ।
ਤੁਹਾਡਾ ਲਾਇਸੈਂਸ ਸੀ ਆਪਣਾ? ਹੁਣ ਕਿੱਥੇ ਰਿਵਾਲਵਰ? ਉਹ
ਰਿਵਾਲਵਰ ਪਤਾ ਨਹੀਂ ਜੀ ਪੁਲਿਸ ਕੋਲੇ ਹੈ ਜੀ, ਪੁਲਿਸ ਪਤਾ ਨਹੀਂ ਬਰਾਮਦ ਕੀਤਾ ਖਣੀ ਨਹੀਂ ਕੀਤਾ ਜੀ, ਰੱਬ ਜਾਣਦਾ ਕੀ ਹੋਇਆ ਜੀ, ਪਰ ਸਾਡੇ ਤੋਂ ਉਹ ਰਿਵਾਲਵਰ ਖੋਹ ਕੇ ਲੈ ਗਏ ਸੀ ਜੀ।
ਓਵਰਹਾਲ ਜਿਹੜੀ ਪ੍ਰਾਪਰਟੀ ਹੈਗੀ ਹੈ ਤੁਹਾਡੀ ਹੈ?
ਜੀ ਸਾਡੀ ਪ੍ਰਾਪਰਟੀ ਹੈ ਜੀ, ਅਸੀਂ ਮਾਲਕਾਂ ਜੀ, ਕਾਗਜ਼ੀ ਪੱਤਰੀ ਮਾਲਕਾਂ ਜੀ, ਰਜਿਸਟਰੀਆਂ ਸਾਡੇ ਕੋਲੇ ਜੀ।
ਕਿਹਦੇ ਨਾਂ ਤੇ ਜਗ੍ਹਾ ਉਹ?
ਹਾਂਜੀ, ਕਿਹਦੇ ਨਾਂ ਤੇ?
ਕਿਹਦੇ ਨਾਂ ਦੇ ਉੱਤੇ ਜਗ੍ਹਾ?
ਇਹ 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 ਨਿਰਮਲ ਸਿੰਘ ਮਾਲਕ ਹੈ ਜੀ, ਅਵਤਾਰ ਸਿੰਘ ਮਾਲਕ ਹੈ ਜੀ।
ਪ੍ਰਾਪਰਟੀ ਦਾ ਮਾਲਕ ਸੀ ਹੈ।
ਮੈਂ ਅਵਤਾਰ ਸਿੰਘ ਹੈ ਜੀ, ਇਹ ਮੇਰੇ ਚਾਚਾ ਜੀ ਨਿਰਮਲ ਸਿੰਘ ਨੇ ਜੀ।
ਅਮਿਤ ਸਹਿਗਲ ਮੇਰਾ ਨਾਮ ਹੈ ਜੀ।
ਅਮਿਤ ਜੀ, ਕੀ ਗੱਲ ਕੀ ਹੋਈ ਅੱਜ?
ਅੱਜ ਮੈਂ ਸ਼ਾਮ ਕਰੀਬ ਚਾਰ ਸਵਾ ਚਾਰ ਦੇ ਵਿੱਚ ਵਿੱਚ ਅਸੀਂ ਮੈਨੇ ਥਾਣੇ ਆ ਰਹੇ ਸੀ, ਮੈਂ ਤੇ ਮੇਰੇ ਪਿਤਾ ਜੀ। ਇੱਕ ਦਰਖਾਸਤ ਅਸੀਂ ਇਹਨਾਂ ਬੰਦਿਆਂ ਦੇ, ਨਿਰਮਲ ਸਿੰਘ ਦੇ ਤੇ ਅਵਤਾਰ ਸਿੰਘ ਦੇ ਖਿਲਾਫ ਦਿੱਤੀ ਸੀ। ਇਹ ਸਾਡੀ ਪੈਲੀ ਜਿਹੜੀ ਰੌਲੀ ਰੋਡ ਤੇ ਜੀਟੀ ਰੋਡ ਦੇ ਉੱਤੇ ਲੱਗਦੀ ਹੈ, ਉਹਦੇ ਉੱਤੇ ਪਹਿਲਾਂ ਵੀ ਦੋ ਤਿੰਨ ਵਾਰ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਆ। ਜਦੋਂ ਕਿ ਅਸੀਂ ਅੱਜ ਆ ਰਹੇ ਸੀ ਤੇ ਅਸੀਂ ਦੇਖਿਆ ਵੀ ਸਾਡੀ ਕੰਧ ਉੱਥੋਂ ਕੰਧ ਡਿੱਗੀ ਹੋਈ ਹੈ। ਜਦੋਂ ਮੈਂ ਤੇ ਮੇਰੇ ਪਿਤਾ ਜੀ ਉੱਥੇ ਮੌਕੇ ਤੇ ਪਹੁੰਚੇ ਤਾਂ ਇਨ ਦੌਰਾਨ ਹੀ, ਸਮੇਂ ਦੌਰਾਨ ਹੀ ਪਿੱਛੋਂ ਇੱਕ ਗੱਡੀ ਆਈ ਕਾਲੇ ਰੰਗ ਦੀ, ਪੀ ਬੀ ਛਿਹੱਤਰ ਏ ਸੰਤਾਲੀ ਸੌ, ਆ ਕੇ ਸਾਡੇ ਮੂਹਰੇ ਆ ਕੇ ਖੜ੍ਹ ਗਈ। ਤਾਂ ਉਸ ਦੇ ਵਿੱਚੋਂ ਅਵਤਾਰ ਸਿੰਘ ਤੇ ਨਿਰਮਲ ਸਿੰਘ ਆਏ। ਅਵਤਾਰ ਸਿੰਘ ਨੇ ਆਪਣੇ ਲਾਇਸੈਂਸੀ ਰਿਵਾਲਵਰ ਦੇ ਨਾਲ ਸਾਡੇ ਉੱਤੇ ਮਾਰ ਦੇਣ ਦੀ ਨੀਅਤ ਨਾਲ ਫਾਇਰ ਕੀਤੇ, ਜੋ ਕਿ ਸਿੱਧੇ ਬਿਲਕੁਲ ਫਰੰਟ ਦੇ ਉੱਤੇ ਖੜ੍ਹ ਕੇ ਮਾਰੇ। ਬਾਰੀਆਂ ਖੁੱਲ੍ਹੀਆਂ ਹੋਣ ਕਾਰਨ ਮੇਰੇ ਤੇ ਮੇਰੇ ਪਿਤਾ ਜੀ ਦਾ ਬਚਾ ਰਿਹਾ, ਅਸੀਂ ਭੱਜ ਕੇ ਜਾਨ ਬਚਾਈ। ਉਸ ਤੋਂ ਬਾਅਦ 'ਚੋਂ ਇਹ ਉੱਥੇ ਧਮਕੀਆਂ ਦੇਣ ਲੱਗੇ ਵੀ ਅਸੀਂ ਐਂ ਕਰ ਦਿਆਂਗੇ, ਹਵਾਈ ਫਾਇਰ ਕੀਤੇ। ਅਸੀਂ ਉੱਥੋਂ ਗੱਡੀ ਭਜਾ ਕੇ ਲਿਆ ਕੇ ਸਿੱਧਾ ਥਾਣੇ ਲੈ ਕੇ ਆਏ ਆ। ਸਾਨੂੰ ਇਨਸਾਫ ਦਿਵਾਇਆ ਜਾਵੇ, ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ।
ਇਹ ਕੋਈ ਪ੍ਰਾਪਰਟੀ ਦਾ ਝਗੜਾ ਵੀ ਹੈ ਜੀ ਤੁਹਾਡਾ ਪਹਿਲਾਂ?
ਕੋਈ ਪ੍ਰਾਪਰਟੀ ਦਾ ਝਗੜਾ ਨਹੀਂ ਗਾ ਜੀ, ਇਹ ਇੱਕ ਗਰੋਹ ਆ ਜਿਹੜਾ ਐਨ ਆਰ ਆਈਆਂ ਦੀ ਜ਼ਮੀਨਾਂ ਦੇ ਉੱਤੇ ਕਬਜ਼ੇ ਕਰਦੇ ਆ ਜੀ।
ਇਹ ਇਸ ਜ਼ਮੀਨ ਦੀ ਮਲਕੀਅਤ ਕਿਹਦੀ ਹੈ ਜੀ?
ਇਸ ਜ਼ਮੀਨ ਦੀ ਮਲਕੀਅਤ ਰਣਧੀਰ ਸਿੰਘ ਪੁੱਤਰ ਜੋਗਿੰਦਰ ਸਿੰਘ ਤੇ ਦਲਬੀਪ ਦਲੀਪ ਕੌਰ ਅ, ਪਤਨੀ ਰਣਧੀਰ ਸਿੰਘ ਦੀ ਹੈ ਜੀ।
ਤੁਹਾਡਾ
ਉਹ ਐਨ ਆਰ ਆਈ ਹੈ ਜੀ, ਉਹ ਬਾਹਰਲੇ ਆ, ਉਹ ਏਜਡ ਆ, ਉਹ ਇਸ ਕਰਕੇ ਉਹ ਆਉਂਦੇ ਨਹੀਂ ਸੀ। ਉਹਨਾਂ ਨੇ ਸ- ਮੇਰੇ ਫਾਦਰ ਸਾਹਿਬ ਸੁਭਾ ਸੁਭਾਸ਼ ਸਹਿਗਲ ਜੀ ਨੂੰ ਪਾਵਰ ਅਟਰਨੀ ਦਿੱਤੀ ਹੋਈ ਸੀ। ਅਸੀਂ ਸਾਡੀ ਦੇਖ ਰੇਖ ਚੱਲਦੀ ਸੀ ਉਸ ਪੈਲੀ ਦੇ ਉੱਤੇ, ਉਸ ਤੋਂ ਬਿਨਾਂ ਸਾਡਾ ਕੁਝ ਨਹੀਂ ਸੀ। ਇਹ ਇਹਨਾਂ ਦੀ ਮਨਸ਼ਾ ਸੀ ਉਸ ਪੈਲੀ ਉੱਤੇ ਕਬਜ਼ਾ ਕਰਨ ਦੀ।
ਇਹਨਾਂ ਨੂੰ ਪਤਾ ਸੀਗਾ ਪਾਵਰ ਆਫ ਅਟਾਰਨੀ ਤੁਹਾਡੇ ਕੋਲ ਹੈ?
ਜੀ ਸਰ, ਇਹ ਆ- ਅੱਗੇ ਵੀ ਸਾਨੂੰ ਜਿੱਥੇ ਮਿਲਦੇ ਧਮਕੀਆਂ ਦਿੰਦੇ ਆ। ਅ- ਅੱਗੇ ਵੀ ਇੱਕ ਦਰਖਾਸਤ ਚਾਰ ਦੋ ਦੇ ਵਿੱਚ ਏਐਸਆਈ ਦਰਸ਼ਨ ਸਿੰਘ ਕੋਲੇ ਪਈ ਆ, ਜਿੱਥੇ ਉਦੋਂ ਵੀ ਇਹ ਉਦੋਂ ਸਾਡੇ ਵਿੱਚ ਕੋਈ ਨਹੀਂ, ਸਾਡੇ ਸਾਡੀ ਲੇਬਰ ਉੱਥੇ ਸੀ, ਇਹ ਹਵਾਈ ਫਾਇਰ ਕਰਕੇ ਆਇਆ ਜੀ ਅਵਤਾਰ ਸਿੰਘ ਤਾਰੀ ਉਦੋਂ ਵੀ।
ਨਹੀਂ,
ਇਹ ਉੱਥੇ ਜਗ੍ਹਾ ਤੇ ਕੋਈ ਬਹਿਸ ਹੋਈ ਹੈ ਜਾਂ ਉਹਨਾਂ ਨੇ ਆਂਦੇ ਗੋਲੀਆਂ ਚਲਾ ਦਿੱਤੀ?
ਆਉਂਦੇ ਗੋਲੀਆਂ ਚਲਾਤੀਆਂ ਜੀ।
ਤੇ ਉਹਨਾਂ ਦੀ ਗੱਡੀ ਵੀ ਜਿਹੜੀ ਹੈਗੀ ਉਹਦੀ ਤੋੜ ਭੰਨ ਹੋਈ ਆ।
ਉਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ ਜੀ।
ਅੱਛਾ, ਇਹ ਵੀ ਕਿਹਾ ਜਾ ਰਿਹਾ ਹੈਗਾ ਕੋਈ ਕੋਈ ਚਾਰ ਕਨਾਲਾਂ ਜ਼ਮੀਨ ਦਾ ਕੋਈ ਰੌਲਾ ਰੌਲਾ।
ਨਹੀਂ ਨਹੀਂ ਨਹੀਂ, ਉਹਦੇ ਕੋਈ ਕੋਈ ਚਾਰ ਕਨਾਲਾਂ ਦਾ ਰੌਲਾ ਨਹੀਂ ਜੀ। ਇਹ ਜਦੋਂ ਵੀ ਆਉਂਦੇ ਆ, ਆਪਦੀ ਮਰਜ਼ੀ ਨਾਲ ਟਰੈਕਟਰ ਲੈ ਕੇ ਵੜਦੇ ਆ, ਮਰਜ਼ੀ ਨਾਲ ਪੈਲੀ ਵਾਹੁਣੀ ਸ਼ੁਰੂ ਕਰ ਦਿੰਦੇ ਆ, ਜਿੱਥੋਂ ਸ਼ੁਰੂ ਕਰਦੇ ਆ। ਇਹਨਾਂ ਨੂੰ ਦੋ ਤਿੰਨ ਵਾਰ ਅਸੀਂ ਕਿਹਾ ਵੀ ਭਾਈ ਜੇ ਤੁਹਾਡੀ ਕੋਈ ਬਣਦੀ ਹੈ ਤਾਂ ਤੁਸੀਂ ਆਪਦਾ ਹੱਕ ਲਓ, ਅਸੀਂ ਇਹ ਨਹੀਂ ਕਹਿੰਦੇ ਤੁਸੀਂ ਹੱਕ ਨਾ ਲਓ। ਮਾਣਯੋਗ ਤਹਿਸੀਲਦਾਰ ਸਾਹਿਬ ਨੇ ਇਹਦੀ ਪਹਿਲਾਂ ਤਕਸੀਮ ਕੀਤੀ ਸੀ, ਐਕਸ ਪਾਰਟੀ ਤਕਸੀਮ ਹੋਈ ਸੀ, ਜਿਹੜੀ ਕਿ ਸਾਡੀ ਸਾਨੂੰ ਬਿਨਾਂ ਦੱਸੇ ਇਹਨਾਂ ਵੱਲੋਂ ਕਰਵਾਈ ਗਈ ਸੀ। ਉਹਦੇ ਵਿੱਚ ਐਫ ਸੀ ਆਰ ਸਾਹਿਬ ਦਾ ਆਰਡਰ ਹੋਇਆ ਵੀ ਤਕਸੀਮ ਗਲਤ ਹੋਈ ਹੈ, ਤਕਸੀਮ ਨੂੰ ਦੁਬਾਰਾ ਕੀਤਾ ਜਾਵੇ।
ਤੁਹਾਡੇ ਕੋਲ ਸਿਰਫ ਇਹਦੀ ਜ਼ਮੀਨ ਦੀ ਦੇਖ ਰੇਖ ਦਾ ਹੀ ਹੈ ਜਾਂ ਤੁਹਾਡੇ ਪਾਵਰ ਆਫ ਅਟਾਰਨੀ ਸਿਰਫ ਦੇਖ ਰੇਖ ਦੀ ਹੈ?
ਹਾਂਜੀ, ਸਾਡੇ ਕੋਲ ਦੇਖ ਰੇਖ ਦਾ ਹੀ ਹੈ ਜੀ। ਜੀ ਜੀ ਸਰ, ਦੇਖ ਰੇਖ ਦੀ ਹੈ।
ਸੇਲ ਪਰਚੇਜ ਦਾ ਤਾਂ ਕੁਝ ਨਹੀਂ ਹੈਗਾ ਤੁਹਾਡੇ ਕੋਲ?
ਨਹੀਂ, ਸੇਲ ਪਰਚੇਸ ਦਾ ਕੋਈ ਨਹੀਂ ਜੀ। ਜਿਹੜੀ ਸਾਡੀ ਆਪਦੀ ਜੱਦੀ ਪੈਲੀ ਹੈ, ਮਾਲਕੀ ਹੈ ਜਿਹੜੀ, ਉਹ ਸਾਡੀ ਬਿਲਕੁਲ ਨਾਲ ਹੈ ਜੀ।
ਰਿਵਾਲਵਰ ਬਰਾਮਦ ਕਰ ਲਿਆ ਗਿਆ?
ਜੀ, ਰਿਵਾਲਵਰ ਐਸਐਚਓ ਸਾਹਿਬ ਵੱਲੋਂ ਬਰਾਮਦ ਕਰ ਲਿਆ ਗਿਆ।
ਡਿਪਟੀ ਸਾਹਿਬ, ਇੱਕ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ, ਕੀ ਹੈ ਕੀ ਮਾਮਲਾ, ਕੀ ਹੈ ਕਾਰਵਾਈ ਹੋਈ?
ਅੱਜ ਇੱਕ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਪਿੰਡ ਬੁੱਗੀਪੁਰਾ ਦੇ ਵਿੱਚ ਕੋਈ ਪਲਾਟ ਦਾ ਮੈਟਰ ਸੀ ਦੋਵਾਂ ਧਿਰਾਂ ਦਾ ਤੇ ਉੱਥੇ ਲੜਾਈ ਝਗੜਾ ਹੋਇਆ ਤੇ ਜਿਸ 'ਤੇ ਇਹ ਦੋ ਫਾਇਰ ਵੀ ਹੋਏ ਨੇ। ਤੇ ਬਾਅਦ 'ਚ ਅਸੀਂ ਮੌਕੇ 'ਤੇ ਜਾ ਕੇ ਦੇਖਿਆ ਵੀ ਇੱਕ ਆਈ ਟਵੰਟੀ ਦੇ ਵਿੱਚ ਦੋ ਫਾਇਰ ਲੱਗੇ ਸੀ ਤੇ ਦੂਜੀ ਗੱਡੀ ਵੀ ਜਿਹੜੀ ਉਹਦੀ ਵੀ ਤੋੜ ਭੰਨ ਹੋਈ ਸੀ। ਬਾਕੀ ਮੌਕੇ ਦੇ ਹਾਲਾਤ ਅਸੀਂ ਦੇਖ ਲਏ ਨੇ ਤੇ ਜੋ ਵੀ ਅੱਗੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਕਿਹੜੀ ਕਿਹੜੀ ਪਾਰਟੀ ਹੈ ਜੀ?
ਇਹਦੇ ਵਿੱਚ ਇੱਕ ਅਮਿਤ ਸਹਿਗਲ ਤੇ ਸੁਭਾਸ਼ ਸਹਿਗਲ ਪਾਰਟੀ ਹੈ, ਦੂਜੇ ਪਾਸੇ ਨਿਰਮਲ ਸਿੰਘ ਤੇ ਅਵਤਾਰ ਸਿੰਘ ਪਾਰਟੀ ਹੈ ਜੀ।
ਇਹ ਗੱਡੀ ਕਿਹਦੀ ਸੀ ਜਿਹਦੇ ਕੋਲ ਫਾਇਰ ਹੋਇਆ ਜੀ?
ਜਿਹਦੇ 'ਤੇ ਫਾਇਰ ਹੋਇਆ ਇਹ ਅਮਿਤ ਸਹਿਗਲ ਹੋਣਾ ਦੀ ਗੱਡੀ ਹੈ ਜੀ।
ਅਹ ਕੋਈ ਵੈਪਨ ਵੀ ਰਿਕਵਰ ਹੋਇਆ ਸਰ ਤੁਹਾਡੇ ਕੋਲ?
ਉਹ ਸਾਡਾ ਇਨਵੈਸਟੀਗੇਸ਼ਨ ਦਾ ਮੈਟਰ ਆ ਤੇ ਉਹ ਤੁਹਾਨੂੰ ਅੱਗੇ ਬਾਅਦ 'ਚ ਧਿਆਨ 'ਚ ਲਿਆ ਦਿੱਤਾ ਜਾਊਗਾ।
ਇਹ ਰੌਲਾ ਕੀ ਹੈ ਜੀ ਜ਼ਮੀਨ ਨੂੰ ਲੈ ਕੇ ਆਪਸ ਵਿੱਚ ਇਹਨਾਂ ਦਾ?
ਇਹ ਇਹਨਾਂ ਦਾ ਪੁਰਾਣਾ ਰੌਲਾ ਚੱਲਦਾ ਆ ਰਿਹਾ ਜ਼ਮੀਨ ਨੂੰ ਲੈ ਕੇ। ਉਹ ਇੱਕ ਧਿਰ ਦੂਜਾ ਆਪਣਾ ਦਰਸਾਉਂਦੀ ਹੈ ਕਿ ਇਹ ਸਾਡੀ ਜਗ੍ਹਾ ਹੈ ਤੇ ਦੂਜੀ ਧਿਰ ਆਪਣਾ ਦਰਸਾਉਂਦੀ, ਤੇ ਅੱਜ ਉਹਦੇ ਮੈਟਰ ਦੇ ਲੈ ਕੇ ਅੱਜ ਇਹਨਾਂ ਦੀ ਲੜਾਈ ਹੋਈ ਹੈ।
ਸਰ, ਇੱਕ ਬਲੈਕ ਗੱਡੀ ਹੈਗੀ, ਉਹਦੀ ਬੜੀ ਤੋੜ ਭੰਨ ਜੀ ਕੀਤੀ ਗਈ, ਉਹ ਉਹ ਕਿੱਦਾਂ ਵੱਲੋਂ ਕੀਤੀ ਗਈ?
ਉਹ ਅਸੀਂ ਵੈਰੀਫਾਈ ਕਰਾਂਗੇ ਜੀ ਕਿਹਦੇ ਵੱਲੋਂ ਕੀਤੀ ਗਈ ਹੈ ਤੇ ਉਸ ਬਿਹਾਫ 'ਤੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਤੇ ਜਿਹੜੀ ਗੱਡੀ ਤੇ ਗੋਲੀਆਂ ਚੱਲੀਆਂ, ਉਹ ਗੱਡੀ ਕਿਹੜੀ ਹੈ ਤੇ ਉਹਦੇ ਚ ਕੌਣ ਕੌਣ ਸੀਗੇ?
ਉਹ ਗੱਡੀ ਇਹਨਾਂ ਦੀ ਆਈ ਟਵੰਟੀ ਅਮਿਤ ਸਹਿਗਲ ਹੋਣਾ ਦੀ ਗੱਡੀ ਹੈ, ਉਹ ਵੀ ਅਸੀਂ ਵੈਰੀਫਾਈ ਕਰਾਂਗੇ ਵੀ ਉਹਦੇ ਵਿੱਚ ਹੋਰ ਕੌਣ ਕੌਣ ਸੀ।
ਕਿੰਨੀ ਜ਼ਮੀਨ ਦਾ ਰੌਲਾ ਸਰ ਇਹ ਟੋਟਲ?
ਇਹ ਇਹਨਾਂ ਦੀ ਟੋਟਲ ਅਪਰੋਕਸੀਮੇਟਲੀ ਚਾਰ ਕਨਾਲ ਜਗ੍ਹਾ ਸੀ।
ਸਰ, ਕੋਈ ਪੁਰਾਣਾ ਡਿਸਪਿਊਟ ਹੈ ਜਾਂ ਕੋਈ ਹੁਣ ਹੋਇਆ ਜੀ?
ਇਹ ਇਹਨਾਂ ਦਾ ਪੁਰਾਣੇ ਡਿਸਪਿਊਟ ਚੱਲਦਾ ਆ ਰਿਹਾ, ਕੋਰਟ ਦਾ ਮੈਟਰ ਵੀ ਇਹਨਾਂ ਦਾ ਹੈਗਾ ਪਹਿਲਾਂ ਚੱਲ ਰਿਹਾ।
ਅਸੀਂ ਇਕੱਠੇ ਹੋਏ ਸੀਗੇ ਜ਼ਮੀਨ ਤੇ, ਉੱਥੇ ਬਹਿਸ ਹੋਈ ਇਹਨਾਂ ਦੀ ਆਪਸ 'ਚ?
ਹਾਂਜੀ, ਆਪਸ ਵਿੱਚ ਇਕੱਠੀਆਂ ਹੋਈਆਂ ਦੋਵੇਂ ਧਿਰਾਂ ਤੇ ਉੱਥੇ ਆਪਸ ਵਿੱਚ ਇਹਨਾਂ ਦੀ ਤੈਸ਼ ਆ ਕੇ ਇੱਕ ਦੂਜੇ ਨਾਲ ਲੜੇ ਨੇ।